ਨਕਉਦਰ ਦੀਆਂ ਜਿਵੇਂ ਕਿ ਤੁਹਾਨੂੰ ਹਰਪਾਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਜੇਕਰ ਗੱਲ ਕਰੀਏ ਤਾਂ ਬਿਲਗੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਿਆ ਆਮ ਆਦਮੀ ਪਾਰਟੀ ਦੇ ਨਕਉਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨੇ ਜਿਹੜਾ ਹੈਗਾ ਦਿਨ ਰਾਤ ਉੱਥੇ ਮਿਹਨਤ ਕੀਤੀ ਜਿਸ ਦਾ ਜਿਹੜਾ ਇਹਨਾਂ ਨੂੰ ਫਾਲੋਅ-ਅੱਪ ਮਿਲਿਆ ਅੱਜ ਨਕਉਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨਾਲ ਕੁਝ ਗੱਲਾਂ ਕਰਾਂਗੇ ਕਿਉਂਕਿ ਲਗਾਤਾਰ ਜਿਹੜਾ ਹੈਗਾ ਵਾ ਨਸ਼ਿਆਂ ਦੀ ਗੱਲ ਕਰੀਏ ਬਿਲਗੇ ਦੇ ਵਿੱਚ 40 ਜੜੀਆਂ ਮੋਤਾਂ ਹੋਈਆਂ ਸਨ ਪਹਿਲੇ ਪਹਿਲੇ ਸਮੇਂ ਦੇ ਵਿੱਚ ਤੇ ਹੁਣ ਵੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਮੈਡਮ ਕਿਸ ਤਰ੍ਹਾਂ ਦੇਖਦੇ ਆਂ ਸਸ਼ੀਕਲ ਜੀ ਸਾਰੇ ਸ਼ਰੋਤਿਆਂ ਨੂੰ ਸਭ ਤੋਂ ਪਹਿਲਾਂ ਔਰ ਬਿਲਗੇ ਦੀ ਇਲੈਕਸ਼ਨ ਦੀਆਂ ਮੇਰੇ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਇੱਕ ਵੱਖਰਾ ਸਿਨੈਰੀਓ ਸੀ ਇੱਕ ਵੱਖਰੇ ਤਰ੍ਹਾਂ ਦਾ ਗੱਠਜੋੜ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਲੜਿਆ ਔਰ ਵੱਖਰੇ ਤਰ੍ਹਾਂ ਲਈ ਕਿ ਇਤਿਹਾਸ ਰਚਿਆ ਗਿਆ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀਆਂ ਇਹ ਚੁੰਮਕ ਦੀ ਤਰ੍ਹਾਂ ਜਿਹੜੀਆਂ ਵਿਰੋਧੀ ਤਰ੍ਹਾਂ ਇੱਕ ਦੂਸਰੇ ਨੂੰ ਪਰੇਖਿਤ ੱਟਕਣ ਵਾਲੀਆਂ ਸੀਗੀਆਂ ਇੱਕ ਦੂਸਰੇ ਵਾਸਤੇ ਹਮੇਸ਼ਾ ਲੜਨਾ ਮਰਦੀਆਂ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੰਨਾਂ ਕਰਵਾ ਦਿੱਤੀਆਂ ਜਿਨ੍ਹਾਂ ਨੇ ਭਾਈ ਤੋਂ ਭਾਈ ਜੋਦੇ ਕਰਵਾ ਦਿੱਤੇ ਉਹ ਧਿਰਾਂ ਜਿਹੜੀਆਂ ਚਾਰ ਤੇਰਾਰ ਰਲ ਕੇ ਜਿਨ੍ਹਾਂ ਨੇ ਇਲੈਕਸ਼ਨ ਲੜੀ ਅਕਾਲੀ ਕਾਂਗਰਸੀ ਭਾਪਾ ਸੀਬੀਐਸਪੀ ਕਮਰੇਡ ਸਭ ਨੇ ਰਲ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਇਲੈਕਸ਼ਨ ਲੜੀ ਉਹਦੇ باوجود ਲੋਕਾਂ ਨੇ ਵੱਡਾ ਫਤਵਾ ਦੇ ਕੇ ਆਮ ਆਦਮੀ ਪਾਰਟੀ ਨੂੰ 8 ਸੀਟਾਂ ਨਾਲ ਡਵਾਜਿਆ ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਲ ਸੱਚੇ ਪਾਤਸ਼ਾਹ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਬਿਲਗੇ ਦੇ ਸੂਝਵਾਨ ਲੋਕਾਂ ਦਾ ਜਿਨ੍ਹਾਂ ਨੇ ਫੈਸਲਾ ਕੀਤਾ ਮੈਮ ਜੇ ਗੱਲ ਕਰੀਏ ਬਿਲਗੇ ਦੇ ਲੋਕਾਂ ਨੇ ਤਾਂ ਫਤਵਾ ਦਿੱਤਾ ਹੁਣ ਅਗਲੀ ਜਿਹੜੀ ਹੈਗੀ ਆ ਰਾਜਨੀਤੀ ਕੀ ਹੋਵੇਗੀ ਅ ਬਿਲਕੁਲ ਜੀ ਇੱਕ ਤਾਂ ਇਹ ਆ ਕਿ ਵੀ ਮੈਨੂੰ ਰਣਨੀਤੀ ਰਾਜਨੀਤੀ ਮੇਰੀ ਬਹੁਤੀ ਕਦੀ ਸਮਝ ਪਈ ਨਹੀਂ ਮੈਂ ਸਿਰਫ ਆਪਣੇ ਕੰਮ ਤੇ ਤਵਜਹ ਦਿੰਦੀ ਆ ਮੈਂ ਸਾਰੇ ਹਲਕੇ ਨੂੰ ਆਪਣਾ ਘਰ ਸਮਝ ਕੇ ਚਲਦੀ ਆ ਇੱਕ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਜ਼ਰੂਰਤਾਂ ਹੁੰਦੀਆਂ ਕਿਹੜੀਆਂ ਜ਼ਰੂਰਤਾਂ ਦੇ ਨਾਲ ਘਰ ਨੂੰ ਬਿਹਤਰ ਬਣਾਇਆ ਜਾ ਸਕਦਾ ਕੀ ਕੀਤਾ ਜਾ ਸਕਦਾ ਮੈਂ ਉਸੇ ਤਰ੍ਹਾਂ ਆਪਣੇ ਹਲਕੇ ਨੂੰ ਦੇਖਦੀ ਆ ਇਸੇ ਤਰ੍ਹਾਂ ਬਿਲਗਨ ਕੋ ਉਤਰਨੂਰ ਮੈਂ ਸਾਰੇ ਪਿੰਡਾਂ ਨੂੰ ਵੀ ਇਸੇ ਤਰ੍ਹਾਂ ਦੇਖਦੀ ਆ ਔਰ ਰਣਨੀਤੀ ਬਣਾਉਣ ਵਾਲੇ ਲੋਕ ਹੁੰਦੇ ਆ ਰਣਨੀਤੀ ਲੋਕ ਤੈਅ ਕਰਦੇ ਆ ਕਿ ਵੀ ਕਿਹਨੂੰ ਵੋਟ ਪਾਣੀ ਕਿਹਨੂੰ ਨਹੀਂ ਬਣਾਉਣ ਪਣੀ ਇੱਥੇ ਰਣਨੀਤੀਆਂ ਧਰੀਆਂ ਤਰਾਈਆਂ ਰਹਿ ਜਾਂਦੀਆਂ ਜਦੋਂ ਆ ਬੜਾਈ ਬਿਲਗੇ ਵਾਲਿਆਂ ਨੇ ਰਣਨੀਤੀ ਧਰੀਆਂ ਤਰਾਈਆਂ ਰਹਿ ਜਾਂਦੀਆਂ ਜਦ ਲੋਕਾਂ ਦੇ ਜਿਹੜੇ ਆ ਰੋਹ ਦੇ ਅੱਗੇ ਅਸੀਂ ਲੋਕਾਂ ਨੂੰ ਪਿਆਰ ਸਤਿਕਾਰ ਉਹਨਾਂ ਦੇ ਮੁੱਦੇ ਉਹਨਾਂ ਦੇ ਕੰਮ ਉਹਨਾਂ ਨੂੰ ਵੱਧ ਤੋਂ ਵੱਧ ਆਰਾਮ ਦੇ ਨਾਲ ਬਿਨਾ ਕਰਪਸ਼ਨ ਤੋਂ ਬਿਨਾ ਕਿਸੇ ਹਿਰਾਫੇਰੀ ਤੋਂ ਔਰ ਬਿਨਾ ਜਿਵੇਂ ਸਰਦਾਰ ਭਗਤ ਸਿੰਘ ਜੀ ਮਾਨ ਦਾ ਟੀਚਾ ਬਿਨਾਂ ਪੈਸੇ ਤੇ ਲਿਸ ਫਰਸ਼ਨ ਤੋਂ ਨੌਕਰੀਆਂ ਅਸੀਂ ਸਭ ਉਹਨਾਂ ਤਰਜੀਹਾਂ ਤੇ ਕੰਮ ਕਰਦੇ ਹਾਂ ਉਹਨਾਂ ਦੀ ਜੁਕਤੀ ਚ ਪੈਰ ਰੱਖਦੇ ਆ ਕਿ ਉਹ ਕਿਵੇਂ ਪੰਜਾਬ ਨੂੰ ਚਲਾ ਰਹੇ ਅਸੀਂ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ ਬਿਲਗੇ ਦੀ ਗੱਲ ਕਰੀਏ ਬਿਲਗਾ ਨਸ਼ੇ ਦਾ ਘੜ ਬਣਿਆ ਜਾਂਦਾ ਸੀ ਕਿਸੇ ਟਾਈਮ 40 ਮੋਤਾ ਹੋਈਆਂ ਸਨ ਹੁਣ ਜਿਹੜਾ ਹੈਗਾ ਵਾ ਲਗਾਤਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਬਿਲਗੇ ਨੂੰ ਲੈ ਕੇ ਜਿਹੜਾ ਹੈਗਾ ਨਸ਼ੇ ਦੇ ਪ੍ਰਭਾਵ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇਗਾ ਬਿਲਕੁਲ ਹੋਵੇ ਉਹਦੇ ਵਾਸਤੇ ਰਣਨੀਤੀ ਤਿਆਰ ਕੀਤੀ ਜਾਏਗੀ ਇਹਨੇ ਕੰਮ ਰਣਨੀਤੀ ਤਿਆਰ ਕਰਨ ਵਾਲੇ ਇਹਦੇ ਵਾਸਤੇ ਰਣਨੀਤੀ ਤਿਆਰ ਕੀਤੀ ਵੀ ਹੋਈ ਆ ਪਿਛਲੇ 20-25 ਤਕਰੀਬਨ ਮਹੀਨੇ ਤੋਂ ਅਸੀਂ ਬੜੀ ਸ਼ਿੱਦਤ ਦੇ ਨਾਲ ਗਲੀ-ਗਲੀ ਦੇ ਵਿੱਚ ਜਿੰਦਰੇ ਲਵਾਏ ਨੇ ਕਿਉਂਕਿ ਸਰਗਨੇ ਖੁਦ ਨੇ ਉਸ ਨਗਰ ਦੇ ਮੋਰੀ ਲੋਕ ਜੜੇ ਨੇ ਇਸ ਕਰਕੇ ਉਹਨਾਂ ਦੇ ਤੁਹਾਨੂੰ ਪਤਾ ਫਿਰ ਖੁੱਡਾਂ ਵੀ ਡੂੰਘੀਆਂ ਨੇ ਔਰ ਕਿੱਥੇ ਜਾਵੜਦੇ ਆ ਉਹ ਵੀ ਲੱਭਣੇ ਪੈਣਗੇ ਔਰ ਮੇਰੇ ਹਲਕੇ ਦੇ ਵਿੱਚ ਜਿੱਥੇ-ਜਿੱਥੇ ਕਿਤੇ ਵੀ ਨਸ਼ੇ ਦਾ ਪ੍ਰਕੋਪ ਸੀ ਸਭ ਜਿੰਦੇ ਲੱਗੇ ਹੋਏ ਨੇ ਸਭ ਦੇ ਤਾਲੇ ਲਗਵਾ ਕੇ ਘਰੋਂ ਭਜਣ ਤੇ ਮਜਬੂਰ ਕੀਤਾ ਹੋਇਆ ਉਹਨਾਂ ਨੂੰ ਪਰ ਇਹ ਸਮਾ ਪਾ ਕੇ ਫਿਰ ਵਾਪਸ ਆਉਂਦੇ ਹੁੰਦੇ ਇਸ ਕਰਕੇ ਇਹਨਾਂ ਨੂੰ ਰਣਨੀਤੀ ਦੇ ਤਹਿਤ ਤਿੱਤਰਵਿੱਤਰ ਕੀਤਾ ਜਾਊਗਾ ਜਾਂ ਫੜਕੇ ਜੇਲ੍ਹਾਂ ਦੇ ਵਿੱਚ ਦਿੱਤੇ ਜਾਣਗੇ ਜਾਂ ਜਿਹੜੇ ਸਫੇਦ ਪੋਸ਼ ਨਸ਼ਾ ਵੇਚਦੇ ਆ ਉਹਨਾਂ ਨੂੰ ਸਾਹਮਣੇ ਲੈ ਕੇ ਆਂਦਾ ਜਾਏਗਾ ਅਤੇ ਮਨਸਬ ਦਾ ਇਸਾਪਰਾ ਸੁਪਨਾ ਪੂਰਾ ਕਰਨ ਵਾਸਤੇ ਅਸੀਂ ਪੂਰੀ ਤਨਦੇਹੀ ਲਾਵਾਂ। ਬਿਲਗੇ ਤੋਂ ਇਲਾਵਾ ਆਪਾਂ ਗੱਲ ਕਰੀਏ ਨਕੋਦਰ ਹਲਕੇ ਦੇ ਵਿੱਚ ਸ਼ੰਕਰਪਿੰਡ। ਸ਼ੰਕਰਪਿੰਡ ਦੇ ਵਿੱਚ ਹੋਰ ਲਾਗੇ ਛਾਗੇ ਕਈ ਪਿੰਡ ਹੈਗੇ ਨੇ ਜਿੱਥੋਂ ਕਈ ਨਸ਼ਾ ਕਾਫੀ ਜਿਹੜਾ ਹੈਗਾ ਮਾਤਰਾ ਦੇ ਵਿੱਚ ਪੁਲਿਸ ਨੇ ਫੜਿਆ ਵੀ ਹੈਗਾ। ਕੁਝ ਲੋਕ ਜਦੋਂ ਪੁਲਿਸ ਰੇਡ ਕਰਦੀ ਹੈਗੀ ਆ ਲੋਕ ਲਗਾ ਕੇ ਘਰਾਂ ਨੂੰ ਫਰਾਰ ਹੋ ਜਾਂਦੇ ਨੇ। ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਕਾਬੂ ਕੀਤਾ ਜਾਊਗਾ? ਬਿਲਕੁਲ ਫਰਾਰ ਹੋਿਆਂ ਨੂੰ ਹੁਣ ਦੁਬਾਰਾ ਦਰਵਾਜ਼ਾ ਖੋਲਣ ਦਾ ਮੌਕਾ ਨਹੀਂ ਮਿਲਦਾ। ਸ਼ੰਕਰ ਚੱਕਲਾਂ ਬਜੂਆ ਖੱਬਲ ਕੇ ਇਹ ਚਾਰ ਕਮੰਡ ਜਿਹੜੇ ਨਾ ਨਸ਼ਾ ਵੇਚਣ ਦੇ ਵਿੱਚ ਲੋਕ ਇੱਥੇ ਮੋਰੀ ਨੇ ਜਿਨ੍ਹਾਂ ਦੇ ਬਿਲਕੁਲ ਪੱਕੇ ਦਰਵਾਜ਼ੇ ਬੰਦ ਕਰਵਾ ਦਿੱਤੇ ਗਏ ਆ ਉੱਥੇ ਨਸ਼ਾ ਬਿਲਕੁਲ ਲੋਕ ਹੁਣ ਮੈਂ ਚੱਕ ਲਾਂ ਗਈ ਸੀ ਉਹਨਾਂ ਨੇ ਬੜੀ ਤਸੱਲੀ ਪ੍ਰਗਟਾਈ ਆ ਕਿ ਬਈ ਬਹੁਤ ਬੁਰਾ ਹਾਲ ਹੋ ਗਿਆ ਸੀ ਹੁਣ ਸਭ ਕੁਝ ਠੀਕ ਠਾਕ ਹੈ ਸ਼ੰਕਰ ਚ ਗਈ ਹੈ ਉੱਥੇ ਠੀਕ ਠਾਕ ਆ ਬਜੂਆ ਖੁਰਦ ਸਭ ਠੀਕ ਠਾਕ ਆ ਸਾਡੇ ਥੱਬਲਕੇ ਦੇ ਵਿੱਚ ਠੀਕ ਠਾਕ ਹੈ ਲੋਕਰ ਦੀ ਤਸੱਲੀ ਹੈ ਮੈਂ ਜਾ ਕੇ ਆਪ ਚੈੱਕ ਕਰਕੇ ਆਈਆਂ ਔਰ ਇਸੇ ਤਰ੍ਹਾਂ ਸਾਰਾ ਹੋਰ ਵੀ ਕਿਤੇ ਹੋਊਗਾ ਤਾਂ ਉਹਨੂੰ ਵੀ ਕੰਮ ਕੀਤਾ ਜਾਊਗਾ ਮੈਮ ਗੱਲ ਕਰੀਏ ਅਕਾਲੀ ਦਲ ਦੀ ਅਕਾਲੀ ਦਲ ਕਿਸੇ ਟਾਈਮ ਜਿਹੜਾ ਸ਼ਾਹਕੋਟ ਦੇ ਵਿੱਚ ਬੜਾ ਸਰਗਰਮ ਸੀਗਾ ਉੱਥੇ ਦੇ ਮੰਤਰੀ ਵੀ ਰਹੇ ਅਜੀਤ ਸਿੰਘ ਘਵਾੜ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਅੱਜ ਜੇ ਦੇਖਣ ਜਾ ਰਿਹਾ ਬਿਲਕੁਲ ਅਕਾਲੀ ਦਲ ਖਤਮ ਹੋ ਰਿਹਾ ਹੈਗਾ ਉਹਨੂੰ ਕਿਸ ਤਰ੍ਹਾਂ ਦੇਖਦੇ ਆਂ ਅਹ ਕਾਲੀ ਦਲ ਖਤਮ ਹੋ ਚੁੱਕਾ ਕਾਲੀ ਦਲ ਹਾਸ਼ੀਏ ਤੋਂ 20 ਵਾਰ ਹੋ ਚੁੱਕਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਔਰ ਸੈਕ ਦੇ ਸੈਕ ਦੇ ਜਿਹੜੇ ਉਹ ਅ ਕੱਲਾ ਕੱਲਾ ਕਰਕੇ ਇਹਨਾਂ ਦੀਆਂ ਪਿਛਲੀਆਂ ਸਾਰੀਆਂ ਜਿੰਨੀਆਂ ਕ ਪਾਲਸੀਆਂ ਲਾ ਲਓ ਜਾਂ ਜਿੰਨੇ ਕ ਲੋਕ ਲਗਾ ਲਓ ਜਿਹੋ ਜਿਹੋ ਜਿਹੇ ਸਾਰੇ ਕੱਲੇ ਕੱਲੇ ਸੈਕ ਸੈਕ ਕੇ ਦਮ ਤੋੜ ਦੇ ਨਜ਼ਰ ਆਉਂਦੇ ਆ ਔਰ ਸ਼ਕੂਰ ਤੇ ਵਿੱਚ ਤਾਂ ਖਤਾ ਹੀ ਨਹੀਂ ਖੁੱਲਿਆ ਕਾਲੀ ਦਲ ਨੇ ਔਰ ਇਹ ਬਹੁਤ ਵੱਡੀ ਮਤਲਬ ਗੱਲ ਇਹ ਛੋਟੀ ਨਹੀਂ ਹੈ ਬਹੁਤ ਵੱਡੀ ਗੱਲ ਹੈ ਕਿ ਮੌਜੂਦਾ ਜਿਹੜੇ ਕਾਲੀ ਦਲ ਨੇ ਲਗਾ ਕੇ ਰੱਖੇ ਹੋਏ ਆ ਬੰਦੇ ਉਹ ਉਹਨਾਂ ਦੀ ਕੀ ਕਾਰਜਗਾਰੀ ਹੈ ਕੀ ਉਹ ਗਿਵ ਅਪ ਕਰ ਚੁੱਕੇ ਆ ਕੀ ਉਹ ਛੱਡ ਚੁੱਕੇ ਆ ਕਿ ਵੀ ਜੀ ਹੁਣ ਰਾਜਨੀਤੀ ਖਤਮ ਹੋ ਗਈ ਸਾਡੀ ਐ ਲੱਗ ਰਿਹਾ ਕਿ ਦੇ ਕਦੀ ਨਜ਼ਰ ਨਹੀਂ ਆਉਂਦੀ ਕਿਤੇ ਜਾਂਦੇ ਨਹੀਂ ਕਿਤੇ ਆਉਂਦੇ ਨਹੀਂ ਔਰ ਇਲੈਕਸ਼ਨ ਦੇ ਵਿੱਚ ਵੀ ਕਿਸ ਨੇ ਸਰਗਰਮੀ ਨਾਲ ਹਿੱਸਾ ਨਹੀਂ ਲਿਆ ਔਰ ਸਾਡੇ ਬਿਲਗੇ ਦੇ ਵਿੱਚ ਤਾਂ ਹੁਣ ਆਪਣਾ ਨਕੋਦਰ ਦੀ ਜੇ ਗੱਲ ਕਰੀਏ ਨਕੋਦਰ 'ਚ ਤਾਂ ਕਾਲੀ ਦਲ ਹੈ ਹੀ ਨਹੀਂ ਕਾਲੀ ਦਲ ਦੇ ਵਿੱਚ ਅਕਾਲੀ ਦਲ ਦੇ ਵਰਕਰ ਹੋ ਸਕਦੇ ਆ ਹਜੇ ਵੀ ਵਿਚਾਰੇ ਕੋਈ ਆਸ ਦੀ ਕਿਰਨ ਉਹਨਾਂ ਦੇ ਵਿੱਚ जगਦੀ ਹੋਵੇ ਪਰ ਮੈਂ ਸਭ ਨੂੰ ਆਪਣਾ ਆਪਣੇ ਵੀਰ ਭੈਣ ਭਰਾ ਬਜ਼ੁਰਗ ਸਮਝ ਕੇ ਸਭ ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਚਲਦੀ ਆਂ ਔਰ ਜਿਹੜੇ ਇੱਥੇ ਦੇ ਕਾਲੀ ਦਲ ਦੇ ਐਮ ਐਲ ਏ ਰਹੇ ਨੇ ਉਹ ਉਹਨਾਂ ਨੇ ਸੁਧਾਰ ਲੈ ਤਾਂ ਪੱਲਾ ਫੜ ਲਿਆ ਸੀ ਕਿਉਂਕਿ ਬੰਦੇ ਦੀਆਂ ਮੁਹੱਤਵ ਕਾਸ਼ਾਵਾਂ ਜਿਹੜੀਆਂ ਨਾ ਉਹ ਉਹਨੂੰ ਜੀਣ ਨਹੀਂ ਦਿੰਦੀਆਂ ਔਰ ਮੁਹੱਤਵ ਕਾਸ਼ਾ ਉਹਨਾਂ ਦੀ ਪੰਜਾਬ ਦਾ ਪ੍ਰਧਾਨ ਬਣਨ ਦੀ ਜਿਹੜੀ ਆ ਉਹਨਾਂ ਉਹਨਾਂ ਨੇ ਉਹਨੇ ਬਿਲਕੁਲ ਜ਼ਮੀਨਦੋਜ਼ ਕਰ ਦਿੱਤਾ ਇੱਥੇ ਦੇ ਐਮਐਲਏ ਨੂੰ ਉਹ ਸੁਧਾਰ ਲੈਰ ਦਾ ਭੋਗ ਪੈ ਗਿਆ ਪੰਗ ਹੋ ਗਈ ਔਰ ਅਕਾਲੀ ਦਲ ਨੇ ਗੁਰਪ੍ਰਸਾਦ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ ਅਕਾਲੀ ਦਲ ਚੋਂ ਕੱਢ ਦਿੱਤਾ ਸੀ ਹੁਣ ਸੁਧਾਰ ਲੈਰ ਖਤਮ ਹੋ ਗਈ ਵਾਪਸ ਅਕਾਲੀ ਦਲ ਨੇ ਲੈਣਾ ਨਹੀਂ ਜਾਂ ਉਹਨਾਂ ਨੇ ਇਹਨੂੰ ਜੁਆਇਨ ਨਹੀਂ ਕਰਾਉਣਾ ਹੁਣ ਤਾਂ ਅਕਾਲੀ ਦਲ ਦਾ ਤਾਂ ਵੈਸੇ ਹੀ ਕੁਝ ਨਹੀਂ ਹੈ ਨਕਦਰ ਦੇ ਵਿੱਚ ਪੂਰੇ ਹਲਕੇ ਦੇ ਵਿੱਚ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਕਾਲੀ ਦਲ ਲੋਕ ਕਿਨੂੰ ਅਪਾਇੰਟ ਕਰਦਾ ਇੱਥੇ ਆਪਣਾ ਹਲਕਾ ਇੰਚਾਰਜ ਕੁਰਪਤਾਪ ਨੂੰ ਕੋਈ ਵਾਪਸ ਲੈਂਦਾ ਵੀ ਹੈ ਕਿ ਨਹੀਂ ਲੈਂਦਾ ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਬਾਕੀ ਸਭ ਮੈਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਮੈਂ ਬਹੁਤਾ ਇਹਨਾਂ ਚੀਜ਼ਾਂ ਵਿੱਚ ਆਪਣਾ ਸਮਾਂ ਬਰਬਾਦ ਨਹੀਂ ਕਰਦੀ ਧਿਆਨ ਨਹੀਂ ਦਿੰਦੀ ਇਹਦੇ ਨਾਲੋਂ ਚੰਗਾ ਜਿਹੜੇ ਤੁਹਾਡੇ ਕੋਲ ਦੋ ਪਲ ਬਚਦੇ ਆ ਆਪਣੇ ਬੱਚਿਆਂ ਨਾਲ ਬਤਾ ਲਓ ਔਰ ਬਾਕੀ ਸਾਰਾ ਕੰਮ ਜਿਹੜਾ ਧਿਆਨ ਆਪਣੇ ਕੰਮ ਦੇ ਵਿੱਚ ਮੈਂ ਕਨਸੈਂਟਰੇਟ ਰੱਖਨੀ ਆ ਮੈਂ ਬਹੁਤਾ ਨਹੀਂ ਧਿਆਨ ਦਿੰਦੀ 2027 2027 ਜਿਹੜਾ ਹੈਗਾ ਅਗਲਾ ਇਲੈਕਸ਼ਨ ਆਪਾਂ ਕਹਿ ਸਕਦੇ ਆ ਉਹਨੂੰ ਕਿਸ ਤਰ੍ਹਾਂ ਦੇਖੂਗੇ ਮੇਰੀ ਰੋਜ਼ 2027 ਹੈ ਮੈਨੂੰ ਨਹੀਂ ਫਰਕ ਪੈਂਦਾ ਕਿ 2027 ਮੇਰਾ ਟਾਰਗੇਟ ਕੋਈ ਅਸੀਂ ਮੋਹਰੀ ਇਲੈਕਸ਼ਨ ਦਾ ਟਾਰਗੇਟ ਰੱਖੀ ਨਹੀਂ ਚੱਲ ਰਿਹਾ ਮੇਰਾ ਤਾਂ ਇਹ ਆ ਕਿ ਪ੍ਰਮਾਤਮਾ ਨੇ ਜਿੰਨੇ ਸਾਹ ਦਿੱਤੇ ਆ ਸਮਾਜ ਵਾਸਤੇ ਮੈਨੂੰ ਕਿ ਮੈਨੂੰ ਸਮਾਜ ਵਾਸਤੇ ਤਾਂ ਸੀ ਹਮੇਸ਼ਾ ਸਮਰਪਿਤ ਰਹੀ ਹਾਂ ਇਹ ਮੈਨੂੰ ਮਿੱਥ ਕੇ ਸਮਾਂ ਦਿੱਤਾ ਉਹਨਾਂ ਨੇ ਮੈਨੂੰ ਮਿੱਥ ਕੇ ਇੱਕ ਅਹੁਦਾ ਦਿੱਤਾ ਮੈਂ ਉਹਦਾ ਸਤਿਕਾਰ ਕਰਦੇ ਹੋਏ ਹਮੇਸ਼ਾ ਸਰਗਰਮ ਰਹਿਣੀ ਦਿਨ ਰਾਤ ਸਰਗਰਮ ਰਹਿਣੀ ਹੈ ਮੇਰਾ ਮੇਰਾ ਕੋਈ ਦਿਨ ਐਸਾ ਨਹੀਂ ਹੁੰਦਾ ਕਿ ਵੀ ਮੈਂ ਅੱਜ ਛੱਡ ਦਮਾਂ ਜੀ ਚਲੋ ਜੀ ਅੱਜ ਮੈਂ ਆਪਣੇ ਪਰਿਵਾਰ ਨਾਲ ਪਕ ਮ ਟਾਈਮ ਸਪੈਂਡ ਕਰਾਂ ਤੇ ਮੈਂ ਕਿਤੇ ਨਾ ਜਾ ਮੈਂ ਸੰਭਵ ਨਹੀਂ ਹੈ ਕੱਲ ਇਲੈਕਸ਼ਨ ਸੀ ਬੱਚਿਆਂ ਦੀ ਆਸ ਸੀ ਅੱਜ ਕਿ ਮੈਂ ਅੱਜ ਉਹਨਾਂ ਦੇ ਨਾਲ ਰਹੂੰਗੀ ਪਰ ਮੈਂ ਚੱਲ ਰਹੀ ਹਾਂ ਕਿਉਂਕਿ ਜਿਹੜੇ ਕੁਝ ਕੈਂਡੀਡੇਟ ਸਾਡੇ ਨਹੀਂ ਸਫਲ ਹੋ ਸਕੇ ਉਹਨਾਂ ਦੇ ਘਰਾਂ 'ਚ ਜਾਣਾ ਉਹਨਾਂ ਨੂੰ ਹੌਸਲਾ ਦੇਣਾ ਉਹਨਾਂ ਨੂੰ ਆਪਣੇ ਨਾਲ ਲੈ ਕੇ ਤੁਰਨਾ ਕੁਝ ਹੋਰ ਹਲਕੇ ਦੇ ਵਿੱਚ ਕੋਈ ਜ਼ਰੂਰੀ ਕੰਮ ਨੇ ਜਿਹੜੇ ਕੁਝ ਭੋਗ ਨੇ ਕੁਝ ਕਿਸੇ ਦੇ ਅਫਸੋਸ ਹੋਏ ਨੇ ਕੁਛ ਹੋਏ ਨੇ ਔਰ ਚਲਦੇ ਰਹਿਣਾ ਮੈਂ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਕੇ ਰੱਖਿਆ ਔਰ ਬਿਲਕੁਲ ਜਿਹਨੂੰ ਕਹਿੰਦੇ ਚੱਲਦੇ ਰਹਿਣ ਦਾ ਵੀ ਮਤਲਬ ਇਹ ਨਹੀਂ ਕਿ ਤੁਸੀਂ ਗੰਦੇ ਥਾਂ ਤੇ ਪੈਰ ਰੱਖ ਦਿਓ ਤੁਸੀਂ ਗਾਰੇ ਦੇ ਵਿੱਚ ਗਰਕ ਚੋ ਤੁਸੀਂ ਕਿਸੇ ਛੱਪੜ ਚ ਛਲਾਂਗ ਲਗਾ ਦਿਓ ਔਰ ਚੱਲਦੇ ਰਹਿਣਾ ਵੀ ਮੈਂ ਇੱਕ ਸਾਫ ਸੁਥਰੀ ਜ਼ਮੀਨ ਦੇ ਉੱਤੇ ਚੱਲਣਾ ਪਸੰਦ ਕਰਦੀ ਹਾਂ ਜਿੱਥੋਂ ਧੂੜ ਮਿੱਟੀ ਚਿੱਕੜ ਮੇਰੇ ਮੇਰੇ ਕਰਜ਼ਾਰ ਤੇ ਨਾ ਪਵੇ ਮੈਮ ਗੱਲ ਕਰੀਏ ਇੱਕ ਮਸਲਾ ਹੈਗਾ ਜਗਜੀਤ ਸਿੰਘ ਢੱਲੇਵਾਲ ਦਾ ਜਗਜੀਤ ਸਿੰਘ ਢੱਲੇਵਾਲ ਜੀ ਨੂੰ ਕਾਫੀ ਸਮੇਂ ਤੋਂ ਹੋ ਗਿਆ ਉਹਨਾਂ ਨੂੰ ਮਰਨ ਵਰਤ ਰੱਖ ਕੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਨੂੰ ਲੈ ਕੇ ਤੁਸੀਂ ਉਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਆਂ ਬਿਲਕੁਲ ਕੇਂਦਰ ਸਰਕਾਰ ਲਈ ਭਾਜਪੀ ਲਈ ਇਹ ਇੱਕ ਉਹ ਆਪਣੇ ਵਾਸਤੇ ਇੱਕ ਖੂ ਪਟ ਰਹੀ ਆ ਔਰ ਉਹਦੀ ਗਹਿਰਾਈ ਦਾ ਜਿਹੜੀ ਜਿਹਦੀ ਗਹਿਰਾਈ ਦਾ ਪੱਟੀ ਜਾ ਰਿਹਾ ਜਿਹਦੀ ਗਹਿਰਾਈ ਦਾ ਉਹਨਾਂ ਨੂੰ ਅੰਦਾਜ਼ਾ ਹੀ ਨਹੀਂ ਹੈ ਕਿ ਲੋਕ ਜ਼ਮੀਨਦੋਜ਼ ਕਰ ਦੇਣਗੇ ਉਸ ਖੂ ਤੇ ਵਿੱਚ ਇਹਨਾਂ ਨੂੰ ਉਹ ਗਰਕਣਗੇ ਇਹ ਕਿ ਜਿਨ੍ਹਾਂ ਨੂੰ ਇੱਕ ਜ਼ਿੰਦਗੀ ਇੱਕ ਉਹ ਇੱਕ ਜ਼ਿੰਦਗੀ ਨਹੀਂ ਹੈ ਉਹ ਪੰਜਾਬ ਦੇ 3.5 ਕਰੋੜ ਲੋਕਾਂ ਦਾ ਸਾਹ ਆ ਉਹ ਜਿਹੜਾ ਜਿਹੜੇ ਇਸ ਵੇਲੇ ਢੱਲੇਵਾਲ ਸਾਹਿਬ ਉਥੇ ਇੰਨੇ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਸੱਕਦੇ ਨੇ ਉਹ ਪੰਜਾਬ ਸਾਹ ਲੈ ਰਿਹਾ ਉਥੇ ਜਿੰਨੇ ਦਿਨ ਲੈ ਰਿਹਾ ਔਰ ਇਹ ਬਹੁਤ ਮਹਿੰਗਾ ਪੈਣ ਵਾਲਾ ਬੀਜੇਪੀ ਨੂੰ ਕਿ ਵੀ ਇੱਕ ਇਨਸਾਨ ਇਨਸਾਨਾਂ ਦੀ ਜ਼ਿੰਦਗੀ ਤੋਂ ਵੀ ਬਹੁਤ ਉੱਚੇ ਉੱਤੇ ਹੋ ਗਿਆ ਸਾਡੇ ਮਾਨਯੋਗ ਐਮਪੀ ਸਾਹਿਬ ਸਰਦਾਰ ਹਰਮਿਤ ਸਿੰਘ ਮੀਤ ਨੇ ਮੀਥੇਰ ਨੇ ਜਿਵੇਂ ਹੀ ਉਥੇ ਸੈਸ਼ਨ ਦੇ ਵਿੱਚ ਬੋਲਿਆ ਕਿ ਵੀ 12 ਲੱਖ ਕਰੋੜ ਰੁਪਈਆ ਧਨਾਢਾਂ ਦਾ ਮਾਫ ਕਰ ਦਿੱਤਾ ਸੀ ਸਰਕਾਰ ਨੇ ਉਹ ਲੋਕ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ ਉਹ ਆਪਣੀਆਂ ਜ਼ਿੰਦਗੀਆਂ ਵਧੀਆ ਵਧੀਆ ਜਿਉਂਦੇ ਵੀ ਨੇ ਔਰ ਉਹਨਾਂ ਨੇ ਟੇਕਣਾ ਲਾ ਕੇ ਪੈਸਿਆਂ ਦੀਆਂ ਜਿਹੜੇ ਲੋਕ ਰੱਖਦੇ ਨੇ ਜਿਹੜਿਆਂ ਦੇ ਕਮਰੇ ਭਰੇ ਹੋਏ ਨੇ ਪੈਸਿਆਂ ਦੇ ਨਾਲ ਉਹਨਾਂ ਦਾ 1.5 ਉਹਨਾਂ ਦਾ 12 ਲੱਖ ਕਰੋੜ ਰੁਪਈਆ ਮਾਫ ਕਰ ਦਿੱਤਾ ਔਰ ਕਿਸਾਨ ਕੀ ਮੰਗਦੇ ਨੇ ਸਿਰਫ 18 ਲੱਖ ਕਰੋੜ ਰੁਪਈਆ ਜੇ ਉਹਨਾਂ ਵਾਸਤੇ 12 ਲੱਖ ਕਰੋੜ ਰੁਪਈਆ ਹੈਗਾ ਤੇ ਫਿਰ ਕਿਸਾਨ ਜਿਹੜਾ ਇਸ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ ਫਿਰ ਉਹਦੇ ਲਈ ਵੀ ਹੋਣਾ ਚਾਹੀਦਾ ਜਾਂ ਤਾਂ ਉਹਨਾਂ ਨੂੰ ਮਾਫ ਕਰੋ ਫਿਰ ਜਾਂ ਤਾਂ ਸਾਰਿਆਂ ਨੂੰ ਬਰਾਬਰ ਰੱਖੋ ਤੁਸੀਂ ਜਿਹੜੇ ਜਿਸ ਕਿਸਾਨਾਂ ਦੇ ਉੱਤੇ ਸਾਰੇ ਦੇਸ਼ ਦੀ ਅਰਥਵਿਵਸਥਾ ਖੇਤੀ ਸਾਡਾ ਖੇਤੀ ਪ੍ਰਧਾਨ ਦੇਸ਼ ਹੈ ਖੇਤੀ ਪ੍ਰਧਾਨ ਸੂਬਾ ਇਹਦੀ ਅਰਥਵਿਵਸਥਾ ਜਿਹੜੀ ਹੈ ਨਾ ਉਹ ਖੇਤੀ ਤੇ ਟਿਕੀ ਅਰਥਵਿਵਸਥਾ ਧਰਤੀ ਦਾ ਫਿਕਰ ਨਹੀਂ ਕੀਤਾ ਧਰਤੀ ਤੇ ਚੱਲਣ ਵਾਲੇ ਕੀੜੇ ਮਕੌੜਿਆਂ ਦਾ ਫਿਕਰ ਕਰ ਲਿਆ ਧਰਤੀ ਦਾ ਫਿਕਰ ਨਹੀਂ ਕੀਤਾ ਉਹਦੇ ਕੀੜੇ ਮਕੌੜਿਆਂ ਦਾ ਫਿਕਰ ਕਰ ਲਿਆ ਇਹ ਧਰਤੀ ਆ ਜਿਹੜਾ ਕਿਸਾਨ ਆ ਇਸ ਦੇਸ਼ ਦਾ ਉਹ ਧਰਤੀ ਆ ਇਹਨੂੰ ਦੁੱਖ ਦਿਓਗੇ ਤੇ ਜ਼ਹਿਰੂ ਗਲੂਗੀ ਜੇ ਇਹਨੂੰ ਤੁਸੀਂ ਪਿਆਰ ਸਤਕਾਰ ਦੇ ਨਾਲ ਸਿੰਜੋਗੇ ਤਾਂ ਇਹ ਪੂਰੇ ਦੇਸ਼ ਦੀ ਫੀਜ਼ਾ ਜਿਹੜੀ ਉਹਨੂੰ ਮਹਿਕਾ ਵੀ ਸਕਦੀ ਹੈ ਬਹੁਤ ਵੱਡਾ ਨੁਕਸਾਨ ਹੋਏਗਾ ਸਾਰਾ ਪੰਜਾਬ ਜਿਹੜਾ ਡੱਲੇਵਾਲ ਸਭ ਦੇ ਨਾਲ ਆ ਸਾਨੂੰ ਬਹੁਤ ਜਨਤਾ ਇਸ ਗੱਲ ਦੀ ਗਹਿਰੀ ਜਨਤਾ ਹੈ ਕਿ ਹੋਣ ਵਾਲਾ ਸਮਝਣਾ ਕਿ ਹੋ ਜਾਏਗਾ ਕਿਉਂ ਨਹੀਂ ਸੈਂਟਰ ਗਵਰਨਮੈਂਟ ਦੇ ਵੱਲ ਧਿਆਨ ਦੇ ਰਹੀ ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਆ ਕਿ ਹਸਪੀਟਲ ਲੈ ਕੇ ਚਾਇਆ ਜਾਵੇ ਪਰ ਮੈਨੂੰ ਲੱਗਦਾ ਉਹਨਾਂ ਨੂੰ ਹਦਾਇਤ ਕਰ ਦੇਣੀ ਚਾਹੀਦੀ ਆ ਕਿ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ ਮੈਂ ਮ ਇੱਕ ਪਾਸੇ ਜਿਹੜਾ ਹੈਗਾ ਕਿਸਾਨ ਜਿਹੜੇ ਹੈਗੇ ਸੰਘਰਸ਼ ਤੇ ਬੈਠੇ ਨੇ ਇੱਕ ਰਵਨੀਤ ਬਿੱਟੂ ਜੀ ਜਿਹੜੇ ਨੇ ਐਮਪੀ ਨੇ ਉਹਨਾਂ ਵੱਲੋਂ ਇੱਕ ਕੇਂਦਰ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜਾ ਪੰਜਾਬ ਦੇ ਵਿੱਚ 2027 ਦੇ ਵਿੱਚ ਬੀਜੇਪੀ ਦੀ ਸਰਕਾਰ ਆਉਗੀ ਤੇ ਉਹ ਮੁੱਖ ਮੰਤਰੀ ਹੋਣਗੇ ਉਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਆ ਰਵਨੀਤ ਬਟੂਕੀ ਗੱਲ ਹੀ ਨਹੀਂ ਕਰਨ ਵਾਲੀ ਉਹਦੀ ਬਣਦੀ ਇੱਕ ਵਰਕਿੰਗ ਡੌਗ ਰੱਖਿਆ ਹੋਇਆ ਬੀਜੇਪੀ ਨੇ ਉਹਨਾਂ ਨੂੰ ਇਹੋ ਜਿਹਾ ਹੀ ਬੰਦਾ ਚਾਹੀਦਾ ਹੁੰਦਾ ਜਿਹਦਾ ਨਾ ਕੋਈ ਸਿਰ ਨਾ ਕੋਈ ਮੂੰਹ ਨਾ ਕੋਈ ਪੈਰ ਨਾ ਕੋਈ ਕੀ ਗੱਲ ਕਰਦਾ ਕੀ ਨਹੀਂ ਕਰਦਾ ਕਿ ਉਹਦੇ ਉਹਦੀ ਕੇਸ ਗੱਲ ਦੇ ਨਾਲ ਦੁਨੀਆ ਕਿਹੜੀ ਦੁਨੀਆ ਹਰਟ ਹੁੰਦੀ ਆ ਉਹ ਤਾਂ ਉਹਨਾਂ ਨੇ ਵਰਕਿੰਗ ਡੌਗ ਰੱਖਿਆ ਹੋਇਆ ਉਹਦਾ ਮਕਸਦ ਇੰਨਾ ਹੀ ਆ ਬਸ ਉਹ ਆਪਣਾ ਪੂਰਾ ਕਰੀ ਜਾਂਦਾ ਲੋਕਾਂ ਤੇ ਉਹਦਾ ਕੋਈ ਅਸਰ ਨਹੀਂ ਏ ਸੰ ਨਕੂਦਰ ਬਤਾਏ ਕੇੰਦਰਜੀਤ ਕੌਰਮਾਨ ਜਿਨ੍ਹਾਂ ਵੱਲੋਂ ਬਿਲਗੇ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਣ ਤੋਂ ਬਾਅਦ ਵਿਸ਼ੇਸ਼ ਗੱਲਬਾਤ ਕੀਤੀ ਗਈ ਕੈਮਰਾ ਪਰਸਨ ਨਾਲ ਪਨੀ ਤਰੜਾ ਨਕੂਦਰ